ਧੰਨਵਾਦ ਕਰਨਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਦੇ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਨਹਿਰਾਂ ਚੋਂ ਸਾਡੇ ਕਿਸਾਨਾਂ ਨੂੰ ਖੇਤਾਂ ਤੱਕ ਪਾਣੀ ਲਿਆਤਾ ਔਰ ਸਾਡਾ ਪਾਣੀ ਆ ਦੇਖੋ ਸਾਡੀ ਨਹਿਰ ਜਾ ਰਹੀ ਹੈ ਸਾਡਾ ਪੰਜਾਬ ਦਾ ਪਾਣੀ ਸੀ ਹੋਰ ਨੂੰ ਦੇ ਰਹੇ ਆ ਲੇਕਿਨ ਜਿਹੜਾ ਸਾਨੂੰ ਹੱਕ ਮਿਲਣਾ ਚਾਹੀਦਾ ਸੀ ਉਹ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਆ ਸਾਡੇ ਕਿਸਾਨਾਂ ਨੂੰ ਹੱਕ ਮੇਲੇ ਕੇ ਇਹ ਮੋਗਾ ਲੱਗਿਆ ਇੱਕ ਉਧਰ ਨੇ ਪਾਸੇ ਇੱਕ ਤੀਜਾ ਪਿਛਲੇ ਪਾਸੇ ਸੋ ਤਿੰਨ ਮੋਗੇ ਲੱਗੇ ਕਲਸਾ ਵਾਹਿਦ ਉੱਚੀ ਕੀ ਫਤਿਹ ਮੈਂ ਜਗਜੀਤ ਸਿੰਘ ਰਿਉਣਾ ਹਲਕਾ ਚੇਰੀ ਫਤੇਗੜ ਸਾਹਿਬ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਹਲਕਾ ਬਧਾ ਇੱਕ ਸਰਦਾਰ ਲਖਵੀਰ ਸਿੰਘ ਰਾਏ ਅਸੀਂ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਪਿੰਡਾਂ ਦੀ ਸਾਰ ਲਈ 70 ਸਾਲਾਂ ਦੇ ਸਾਲੋਂ ਬਾਅਦ ਸਾਡੇ ਪਿੰਡਾਂ ਨੂੰ ਆਜ਼ਾਦੀ ਮਿਲਿਆ ਜੋ ਕਾਂਗਰਸੀ ਆਕਾਲੀ ਨੇ ਕਦੇ ਸੋਚਿਆ ਵੀ ਨਹੀਂ ਸੀਗਾ ਅਸੀਂ ਵੀ ਨਹੀਂ ਸੋਚ ਸਕਦੇ ਸੀਗੇ ਵੀ ਅਜਾ ਕੰਮ ਹੋ ਸਕਦਾ ਸੋ ਸਾਨੂੰ ਦਾ ਅਫਲ ਆਯਾਦੀ ਆ ਪਾਣੀ ਮਿਰਨ ਕਰਕੇ ਹੋਈ ਆ ਕਿ 1000 ਏਕੜ ਦੇ ਕਰੀਬ ਖੇਤਾਂ ਨੂੰ ਪਾਣੀ ਲੱਗਣਾ ਜੋ ਦੋ ਮੁਕੇ ਲੱਗੇ ਨੇ ਨਾਵਾਣਾ ਬ੍ਰਾਂਚ ਦੇ ਵਿੱਚੋਂ ਸੋ ਸਾਡੇ ਪਿੰਡਾਂ ਦੇ ਲੋਕਾਂ ਤਾਂ ਇਹ ਇੱਕ ਸੁਪਨਾ ਸੀਗਾ ਜੋ ਪੂਰਾ ਹੋਇਆ ਸੋ ਅਸੀਂ ਰਾਏ ਸਾਹਿਬ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਫੈਦਰ ਤੋਂ ਧੰਨਵਾਦ ਕਰਦੇ ਆ ਹੁਣ ਜਿਸ ਦਿਨ ਅਸੀਂ ਮੁੱਖ ਮੰਤਰੀ ਤੋਂ ਰਾਏ ਸਾਹਿਬ ਤੋਂ ਇੱਕ ਬੇਨਤੀ ਕੀਤੀ ਆ ਵੀ ਮੁਕੰਮਤਰੀ ਸਰਦਾਰ ਭੋਗਾਂ ਸਿੰਘ ਮਾਨ ਨੂੰ ਸਾਡੇ ਪਿੰਡਾਂ ਦੇ ਵਿੱਚ ਜਰੂਰ ਗੇੜਾ ਮਾਰਾ ਜਾਵੇ ਸਾਡਾ ਪਿੰਡ ਢੋਲ ਵਜਾ ਕੇ ਜਿਵੇਂ ਤੁਹਾਡਾ ਸਵਾਗਤ ਕੀਤਾ ਉਸੇ ਤਰ੍ਹਾਂ ਢੋਲ ਵਜਾ ਕੇ ਅਸੀਂ ਭੋਗਾਂ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਤੋਂ ਇਜਾਜ਼ਤੀ ਸਾਨੂੰ ਹੁਣੇ ਜਤੀ ਅਫਰ ਇਜਾਜ਼ਤ ਦੋਈ ਹੈ ਉਹਨਾਂ ਨੇ ਸੋ ਅਸੀਂ ਰਾਜ ਸਾਹਿਬ ਦਾ ਤਹਿ ਦੂ ਧੰਨਵਾਦ ਕਰਦੇ ਜਿਨ੍ਹਾਂ ਨੇ ਮਤਲਬ ਸਾਡੇ ਇੱਕ ਮੈਸੇਜ ਤੇ ਸਾਨੂੰ ਕੋਈ ਤਕਲੀਫ ਨਹੀਂ ਆਉਣ ਦਿੱਤੀ ਸੋ ਹੁਣ ਤਿੰਨ ਮੋਗੇ ਲਵਾ ਕੇ ਦੱਤੇ ਆ 1000 ਏਕੜ ਦੇ ਕਰੀਬ ਗਰੀਬ ਕਿਸਾਨਾਂ ਨੂੰ ਪਾਣੀ ਮਿਲਿਆ ਨਾ ਕਿ ਔਟੇ ਜ਼ਿਮੀਂਦਾਰਾਂ ਨੂੰ ਜਿਹੜੇ ਪਰਾਤਰਾ ਕਰਦੇ ਸੀਗੇ ਪਾਣੀ ਦੇ ਤੋ ਸਾਰੇ ਤਾਂ ਤਹਿਤ ਨੂੰ ਧੰਨਵਾਦ ਕਰਦੇ ਆ। ਜਿਹੜੀ ਜ਼ਮੀਨ ਸੀ 1000 ਏਕੜ ਦੀ ਪੰਚਾਇਤੀ ਰਕਬਾ ਸੀਗਾ ਬਿਲਕੁਲ ਬੰਜਰ ਸੀਗੀ। ਕਿਸੇ ਇਹ ਜ਼ਮੀਨ ਦੇ ਵਿੱਚ ਮੋਟਰ ਕਨੈਕਸ਼ਨ ਵੀ ਨਹੀਂ ਸੀਗਾ। ਕਿਸੇ ਕਾਂਗਰਸੀ ਨੇ ਜਾਂ ਅਕਾਲੀ ਦਲ ਨੇ ਉਹ ਕਨੈਕਸ਼ਨ ਬੰਦੇ ਸੀਗੇ। ਇਸ ਪੰਚਾਇਤਾਂ ਨੂੰ ਕਨੈਕਸ਼ਨ ਵੀ ਨਹੀਂ ਦਿੱਤੇ। ਸਾਡੇ ਪਿੰਡ ਦੇ ਵਿੱਚ ਇੱਕ ਵੀ ਕਨੈਕਸ਼ਨ ਨਹੀਂ ਪੰਚਾਇਤੀ ਜ਼ਮੀਨ ਦੇ ਵਿੱਚ ਹੈਗਾ। 1000 ਏਕੜ ਦੇ ਕਰੀਬਾ ਉਹਨੇ ਪਿੰਡਾਂ ਦੀ ਜ਼ਮੀਨ ਪੰਚਾਇਤੀ ਜਿਹਨੂੰ ਪਾਣੀ ਲੱਗਿਆ। ਸ੍ਰੀ ਰਾਜ ਸਾਹਿਬ ਦਾ ਤਹਿਤ ਨੂੰ ਧੰਨਵਾਦ ਕਰਦੇ ਆ। ਮੁੱਖ ਮੰਤਰੀ ਪੰਜਾਬ ਦਾ ਤਹਿਤ ਨੂੰ ਧੰਨਵਾਦ ਕਰਦੇ ਆ।